ਤੂੰ ਸਿਆਣਾ ਬਣ ਜਾ, ਫੇਰ ਮਿਲੂ ਚੀਜੀ। ਸਿਆਣਾ ਬਣ ਜਾ, ਸਿਆਣਾ। ਹਾਂਜੀ, ਅੱਜ ਆਪਾਂ ਨੇ ਸਾਰੀ ਚੱਕ ਧਰ ਇੱਧਰ ਉੱਧਰ ਸਾਰਾ ਸਮਾਨ ਹਿਲਾ ਹਿਲਾ ਕੇ ਫੇਰ ਚੇਂਜ ਕਰਤਾ ਸਾਰਾ ਕੁਛ। ਤੇ ਵਾਲੇ ਟੇਬਲ ਤੇ ਨਵਾਂ ਕੰਬਲ ਵਿਛਾਤਾ ਖੇਸ। ਆਹ ਵਾਲਾ ਮੈਂ ਚੱਕਤਾ ਇੱਥੋਂ, ਮੈਂ ਕਿਹਾ ਧੋ ਦਿਆਂਗੇ। ਆਹ ਵਾਲੇ ਕੱਪੜੇ ਮੇਰੇ ਪਏ ਆ ਧੋਣ ਵਾਲੇ ਹਜੇ। ਤੇ ਰਸੋਈ ਦਾ ਵੀ ਕੰਮ ਆਪਣਾ ਸਾਰਾ ਹੋ ਗਿਆ, ਸਾਫ ਸਫਾਈ ਵੀ ਹੋ ਗਈ, ਰੋਟੀ ਪਾਣੀ ਦਾ ਵੀ ਆਪਾਂ ਨੇ ਸੁਬਾਹ ਹੀ ਨਿਬੇੜ ਲਿਆ ਸੀਗਾ ਦਸ ਕੁ ਵਜੇ। ਤੇ ਜਸ਼ਨ ਗਿਆ ਹੋਇਆ ਗਾ ਬਠਿੰਡੇ। ਤੇ ਭਾਂਡੇ ਵੀ ਆਪਣੇ ਧੋਤੇ ਗਏ, ਪੋਚੇ ਵੀ ਲੱਗ ਗਏ, ਪੋਚੇ ਵੀ ਮੈਂ ਲਾ ਲਏ ਹੌਲੀ ਹੌਲੀ। ਇੱਧਰੋਂ ਵੀ ਸਾਰਾ ਸਮਾਨ ਚੱਕ ਕੇ ਮੈਂ ਇੱਧਰ ਉੱਧਰ ਸਾਰਾ ਉਹ ਠੀਕ ਕਰਤਾ ਤੇ ਵਿਹਲਾ ਕਰ ਲਿਆ। ਇੱਥੋਂ ਵੀ ਕੁਰਸੀ ਵੀ ਚੱਕਤੀ, ਕੱਪੜੇ ਪਏ ਸੀ ਉਹਦੇ ਤੇ, ਉਹ ਮੈਂ ਬਾਹਰ ਰੱਖਤੇ। ਤੇ ਥੋੜ੍ਹਾ ਥੋੜ੍ਹਾ ਕੰਮ ਆਪਾਂ ਜੇ ਕਰੀ ਜਾਈਏ ਨਾ ਤਾਂ ਆਪਣੇ ਘਰ ਦੀ ਸਾਫ ਸਫਾਈ ਵਧੀਆ ਰਹਿੰਦੀ ਹੈ। ਤੇ ਫਰੂਟ ਮੇਰਾ ਇੱਥੇ ਹੀ ਪਿਆ, ਕੁਛ ਮੈਂ ਫਰਿੱਜ 'ਚ ਲਾ ਤਾ। ਨਵੀ ਨੂੰ ਮੈਂ ਦਵਾਈ ਦੇ ਕੇ ਪਾ ਤਾ, ਨਵੀ ਦਵਾਈ ਲੈ ਕੇ ਪੈ ਗਈ। ਇਹਦੀਆਂ ਔਨਲਾਈਨ ਕਲਾਸਾਂ ਸੀ ਤਾਂ ਉਦੋਂ ਮੈਂ ਵੀਡੀਓ ਨਹੀਂ ਬਣਾਈ ਗੀ। ਤੇ ਇੱਧਰ ਗਰੇਸੀ ਵੀ ਨਾਲ ਹੀ ਪਈ ਹੈ, ਇਹਨੂੰ ਵੀ ਨਵ੍ਹਾਤਾ ਸੀਗਾ ਕੱਲ੍ਹ। ਡਰਾਇੰਗ ਰੂਮ ਦੀ ਵੀ ਸਫਾਈ ਆਪਣੀ ਹੋ ਗਈ। ਆਹ ਵਾਲੀ ਬਦਲਦੀ ਸੀਗੀ, ਫਿਰ ਮੈਂ ਬਦਲੀ ਨਹੀਂ, ਮੈਂ ਕਿਹਾ ਮੈਲੀ ਨਹੀਂ ਹੈਗੀ, ਕਿਉਂਕਿ ਇੱਧਰ ਅਸੀਂ ਪੈਂਦੇ ਹੀ ਨਹੀਂ ਗੇ ਹੁਣ ਇੰਨਾ, ਤੇ ਥੋੜ੍ਹਾ ਮੋਟਾ ਹੀ ਇੱਧਰ ਆਉਂਦੇ ਹੈਗੇ। ਆਹ ਵਾਲੇ ਬੈੱਡ ਦੀ ਚਾਦਰ ਆਪਾਂ ਨੇ ਬਦਲਤੀ ਸੀਗੀ, ਕੱਲ੍ਹ ਬਦਲਤੀ ਸੀਗੀ ਮੈਂ ਸ਼ਾਮ ਨੂੰ, ਉਦੋਂ ਵੀਡੀਓ ਨਹੀਂ ਬਣਾਈ। ਬਾਥਰੂਮ ਆਪਣਾ ਧੋਣ ਵਾਲਾ ਪਿਆ ਹਜੇ, ਜਦੋਂ ਮੈਂ ਨਹਾਉਂਗੀ, ਬਾਥਰੂਮ ਧੋਣ ਵਾਲਾ ਪਿਆ ਹੈਗਾ, ਜਦੋਂ ਮੈਂ ਨਹਾਉਂਗੀ ਉਦੋਂ ਧੋ ਦੂੰਗੀ। ਨਾਲੇ ਲੈ ਜੂੰਗੀ ਕੱਪੜੇ ਧੋਣ ਵਾਲੇ। ਡਰਾਇੰਗ ਰੂਮ ਦੀ ਵੀ ਸਫਾਈ ਆਪਾਂ ਨੇ ਕਰਤੀ ਸੀਗੀ, ਪੋਚਾ ਵੀ ਲੱਗ ਗਿਆ, ਸਾਫ ਸਫਾਈ ਵੀ ਹੋ ਗਈ ਚੰਗੀ ਤਰ੍ਹਾਂ। ਦੇਖੋ, ਸਾਰਾ ਦਿਨ ਜਸ਼ਨ ਇੱਥੇ ਹੀ ਬੈਠਦਾ ਗਾ, ਅੱਜ ਉਹ ਬਠਿੰਡੇ ਗਿਆ ਵਿਆ। ਤੇ ਆ ਉਹ ਕੰਮ ਕਰਦਾ ਹੁੰਦਾ ਕੋਈ ਆਪਦਾ ਔਨਲਾਈਨ, ਤੇ ਉਹਦੇ ਬਾਰੇ ਬੁੱਕਾਂ ਹੈਗੀਆਂ ਤੇ ਉਹਦੀ ਫਾਈਲ ਹੈਗੀ।
ਹੁਣ ਮੈਂ ਧੋਊਂਗੀ ਕੱਪੜੇ ਜਾ ਕੇ, ਫੇਰ ਆ ਕੇ ਨਹਾਉਂਗੀ। ਹਾਂਜੀ, ਕੱਪੜੇ ਆਪਣੇ ਧੋਤੇ, ਕੱਪੜੇ ਮੈਂ ਧੋ ਲਏ ਥੋੜ੍ਹੇ ਜਿਹੇ, ਇਹਦੇ ਤੇ ਟੋਕਰੀ ਤੇ ਪਾਤੇ ਸੁੱਕਣੇ ਤੇ ਕੁਛ ਇੱਧਰ ਪਾਤੇ। ਆਹ ਵਾਲੇ ਥੋੜ੍ਹੇ ਮੈਂ ਤਾਂ ਇਕੱਠੇ ਕਰਤੇ ਤੌਲੀਏ, ਮੈਂ ਕਿਹਾ ਥੋੜ੍ਹੇ ਥੋੜ੍ਹੇ ਸੁੱਕ ਗਏ ਸੀਗੇ ਤੇ ਮਾੜੇ ਮਾੜੇ ਸਿੱਲੇ ਜਿਹੇ ਸੀਗੇ, ਮੈਂ ਕਿਹਾ ਸੁੱਕ ਜਾਣਗੇ। ਚਿੱਟੇ ਕੱਪੜਿਆਂ 'ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈਗਾ, ਹਰ ਰੋਜ਼ ਹੀ ਹੋ ਜਾਂਦੇ ਆ। ਥੋੜ੍ਹੇ ਜਿਹੇ ਮੈਂ ਇੱਧਰ ਪਾਤੇ ਸੁੱਕਣੇ, ਸੁੱਕ ਤਾਂ ਜਲਦੀ ਜਾਣਗੇ। ਇੱਥੇ ਇਹਦੀ ਛਾਂ ਰਹਿੰਦੀ ਹੈ ਇਹਨਾਂ ਦੀ, ਚਾਦਰਾਂ ਜਿਹੀਆਂ ਦੀ ਵਧੀਆ, ਤੇ ਕੰਮ ਕਰਨਾ ਵੀ ਕੋਈ ਬਾਹਲਾ ਔਖਾ ਨਹੀਂ ਲੱਗਦਾ, ਗਰਮੀ ਤਾਂ ਹੈਗੀ ਹੈ। ਜਰਾਬਾਂ ਮੇਰੇ ਵਿੱਚ ਹੀ ਪਈਆਂ, ਆਪੇ ਸੁੱਕ ਜਾਣਗੀਆਂ। ਮੈਂ ਗਿੱਲੀ ਕਰਕੇ ਲੈਤੀ ਹੈਗੀ ਤੇ ਥੋੜ੍ਹਾ ਜਿਹਾ ਗਰਮੀ ਹੁੰਦੀ ਸੀਗੀ। ਹੁਣ ਮੈਂ ਪਹਿਲਾਂ ਨਹਾ ਕੇ ਆਉਂਗੀ, ਫੇਰ ਕੋਈ ਕੰਮ ਕਰੂੰਗੀ। ਨਵੀ ਸੁੱਤੀ ਪਈ ਹੈ ਹਜੇ। ਹਾਂਜੀ, ਬਾਥਰੂਮ ਵੀ ਚੰਗੀ ਤਰ੍ਹਾਂ ਧੋਤਾ। ਹਾਂਜੀ, ਮੈਂ ਨਹਾ ਵੀ ਆਈ ਸੀਗੀ। ਹੁਣ ਨਵੀ ਉੱਠ ਖੜੀ ਤੇ ਨਵੀ ਕਹਿੰਦੀ ਮੈਂ ਚਾਹ ਪੀਣੀ ਹੈ। ਹੁਣ ਮੈਂ ਇਹਨੂੰ ਬਣਾ ਕੇ ਦੇਵਾਂਗੀ ਚਾਹ। ਚੁੰਨੀ ਆਹ ਚੁੰਨੀ ਪਿੱਛੇ ਮੇਰੇ ਗਾਲਾਂ ਬਹੁਤ ਪੈਂਦੀਆਂ, ਕਿਉਂਕਿ ਇਹ ਨਾ ਹੌਲੀ ਹੈ, ਮੈਂ ਧੋ ਕੇ ਉਹਦੀ ਲੈ ਲੈਂਦੀ ਹਾਂ ਉੱਪਰ। ਤੇ ਇਹ ਵੀ ਹੁਣ ਆਪਾਂ ਨੇ ਕੱਪੜੇ ਜਿਹੇ ਧੋਤੇ ਸੀ, ਉਦੋਂ ਮੈਂ ਧੋ ਲਈ ਸੀਗੀ, ਤੇ ਚੱਲ ਮੈਂ ਹੁਣ ਬਦਲ ਦੂੰਗੀ। ਹਾਂਜੀ, ਬਾਅਦ ਚ ਮੈਂ ਕੇਸੀ ਨਹਾ ਲਈ ਸੀਗੀ ਨਾ, ਇੱਥੇ ਪਸੀਨੇ ਜਿਹੇ ਨਾਲ ਚਿਪ ਚਿਪ ਕਰੀ ਜਾਂਦਾ ਸੀ ਸਾਰਾ ਸਿਰ 'ਚ। ਤੇ ਪਹਿਲਾਂ ਮੈਂ ਪਿੰਡੇ ਨਹਾ ਆਈ ਸੀਗੀ ਤੇ ਉਸ ਤੋਂ ਬਾਅਦ ਫਿਰ ਮੈਂ ਨਹਾ ਆਈ ਸੀਗੀ ਕੇਸੀ ਵੀ। ਵਾਲ ਮੇਰੇ ਸੁੱਕ ਗਏ, ਮੈਂ ਚੂੜਾ ਜਿਹਾ ਲਪੇਟ ਲਿਆ। ਹੁਣ ਮੈਂ ਪਾਉਂਗੀ ਨਵੀ ਦਾ ਸਿਰ। ਨਵੀ ਦਾ ਸਿਰ ਪਾਉਣ ਤੋਂ ਬਾਅਦ ਫਿਰ ਕੋਈ ਦਾਲ ਸਬਜ਼ੀ ਧਰਾਂਗੇ। ਕੱਪੜੇ ਲਾਹ ਕੇ ਲੈ ਆਂਦੇ ਸੀਗੇ, ਉਹ ਪਏ ਬੈੱਡ ਤੇ ਪਿੱਛੇ ਥੋੜ੍ਹੇ ਥੋੜ੍ਹੇ ਨਾ, ਉਹ ਮੈਂ ਹਜੇ ਸਿੱਲੇ ਜਿਹੇ ਸੀਗੇ, ਜਿਵੇਂ ਜੇਬਾਂ ਜੂਬਾਂ ਜਿਹੀਆਂ ਤੇ ਨੇਫਾ, ਤੇ ਮੈਂ ਜਲਦੀ ਲਾਹ ਕੇ ਲੈ ਆਉਂਦੀ ਹੁੰਦੀ ਹਾਂ ਕੱਪੜੇ, ਤਾਂ ਕਰਕੇ ਫਿਰ ਮੈਂ ਕਿਹਾ ਖਿਲਾਰ ਜਿਹੇ ਦਿੱਤੇ ਸੀਗੇ, ਬਾਅਦ 'ਚ ਮਾਰ ਦੇਂਗੇ ਇਹਨਾਂ ਦੀ ਤਹਿ। ਹਾਂਜੀ, ਸਬਜ਼ੀ ਨੂੰ ਮੈਂ ਤੜਕਾ ਲਾਏ। ਗਰਮੀ ਬਹੁਤ ਜ਼ਿਆਦਾ, ਰਸੋਈ 'ਚ ਤਾਂ ਖੜ੍ਹਨ ਦਾ ਜੀਅ ਨਹੀਂ ਕਰਦਾ ਹੈਗਾ। ਪਹਿਲਾਂ ਮੈਂ ਬਣਾਉਣਾ ਸੀਗਾ ਆਲੂ ਨਾ ਨਾ ਮਟਰ ਪਨੀਰ, ਫਿਰ ਮੈਂ ਆਲੂ ਮਟਰ ਬਣਾ ਲਏ। ਤੇ ਕਿਉਂਕਿ ਜਿਹੜਾ ਪਨੀਰ ਸੀ ਉਹ ਮੈਂ ਦਾਬ ਦੇ ਕੇ ਨਹੀਂ ਰੱਖਿਆ, ਘਰੇ ਬਣਾਇਆ ਸੀ, ਤੇ ਜੇ ਉਹਨੂੰ ਦਾਬ ਦੇ ਕੇ ਰੱਖਦੇ ਫਿਰ ਉਹਦੇ ਪੀਸ ਵਧੀਆ ਬਣ ਜਾਂਦੇ। ਤੇ ਨਵੀ ਕਹਿੰਦੀ ਸੀਗੀ ਮੈਂ ਖਾਣਾ ਹੈਗਾ ਉਹ ਆਪਣਾ ਭੁਰਜੀ ਪਨੀਰ ਦੀ, ਤਾਂ ਕਰਕੇ ਮੈਂ ਉਹਨੂੰ ਉਵੇਂ ਨਿਚੋੜ ਕੇ ਰੱਖਤਾ ਸੀ। ਇਸ ਕਰਕੇ ਫਿਰ ਮੈਂ ਦੁਬਾਰਾ ਫਰਿੱਜ 'ਚ ਹੀ ਰੱਖਤਾ ਉਹ ਪਨੀਰ। ਮੈਂ ਕਿਹਾ ਚਲੋ ਕੱਲ੍ਹ ਨੂੰ ਨਵੀ ਨੂੰ ਭੁਰਜੀ ਹੀ ਬਣਾ ਕੇ ਦੇਵਾਂਗੇ। ਕਿਵੇਂ ਹੈ ਨਾ ਵੀ ਹੁਣ ਠੀਕ ਹੈ ਨਾ ਹੁਣ ਤਾਂ? ਹਮ, ਨਵੀ ਦੀਆਂ ਮੈਂ ਗੁੱਤਾਂ ਵੀ ਕਰਤੀਆਂ ਸੀਗੀਆਂ।
ਨਵੀਂ ਤਾਂ ਬੈੱਡ ਤੇ ਹੀ ਬੈਠੀ ਰਹਿੰਦੀ ਹੈਗੀ। ਗਰਮੀ ਬਹੁਤ ਹੈਗੀ। ਇਹਦੀਆਂ ਆਨਲਾਈਨ ਕਲਾਸਾਂ ਲੱਗਣ ਲੱਗ ਗਈਆਂ, ਅੱਜ ਲੱਗੀ ਸੀਗੀ, ਤਾਂ ਮੈਥੋਂ ਉਦੋਂ ਵੀਡੀਓ ਨਹੀਂ ਬਣੀਗੀ। ਤੇ ਆਹ ਵਾਲੀ ਸ਼ਰਟ ਹੈ ਜਿਹੜੀ ਨਵੀਂ ਨੇ ਪਾਈ ਹੈਗੀ, ਹਰ ਜਸ਼ਨ ਦੀ ਹੈਗੀ ਤੇ ਇਹਨੂੰ ਪਸੰਦ ਹੈਗੀ। ਮੈਂ ਕਿਹਾ ਚੱਲ ਤੂੰ ਪਾ ਲਾ, ਤੇ ਜਸ਼ਨ ਨੇ ਇਹਨੂੰ ਫੜਾ ਤੀ, ਕਹਿੰਦਾ ਪਾ ਲਾ ਕੋਈ ਨਾ। ਇਹਦੀ ਬੈਕ ਸਾਈਡ ਬਹੁਤ ਵਧੀਆ ਹੈਗਾ। ਘੁੰਮੀ ਮਾੜਾ ਜਿਹਾ ਬੈਠੀ ਬੈਠੀ। ਆਹ ਦੇਖੋ, ਇਹਦੇ ਪਿੱਛੇ ਐਂ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਹਾਂਜੀ, ਰੋਟੀ ਪਾਣੀ ਅਸੀਂ ਖਾ ਲਿਆ ਸਾਰਿਆਂ ਨੇ ਤੇ ਸਾਰੇ ਕੰਮ ਆਪਣੇ ਨਿਬੜ ਗਏ। ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਆ ਤੇ ਪਹਿਲਾਂ ਮੈਂ ਮਾਂਜੂੰਗੀ ਭਾਂਡੇ, ਬਸ ਰੋਟੀ ਵਾਲੇ ਹੀ ਆ ਭਾਂਡੇ, ਥੋੜ੍ਹੇ ਜਿਹੇ ਹੀ ਆ। ਫਿਰ ਮੈਂ ਜਸ਼ਨ ਨੂੰ ਬਣਾ ਕੇ ਜਾਊਂਗੀ। ਆਹ ਸਾਰਾ ਡਰਾਈ ਫਰੂਟ ਸੁਬਾਹ ਭਿਉਂਤਾ ਸੀਗਾ ਦੁਪਹਿਰੇ ਜੇ, ਇਹ ਪਾ ਕੇ ਦੁੱਧ ਬਣਾ ਕੇ ਦਊਂਗੀ ਉਹਨੂੰ, ਹਰਸ਼ ਜਸ਼ਨ ਨੂੰ, ਹਰਸ਼ ਨੂੰ। ਮੇਰੇ ਦੋਨਾਂ ਦਾ ਨਾਂ ਹੀ ਮੂੰਹ ਚੜਿਆ ਪਿਆ ਹੈਗਾ, ਮੈਂ ਸਾਰਾ ਦਿਨ ਹੀ ਕਰੀ ਜਾਂਦੀ ਹਰਸ਼ ਜਸ਼ਨ ਨਵੀ, ਹਰਸ਼ ਜਸ਼ਨ ਨਵੀ। ਤੇ ਚਲੋ ਕੋਈ ਗੱਲ ਨਹੀਂ, ਮਾਂ ਕਦੇ ਵੀ ਆਪਣੇ ਬੱਚਿਆਂ ਨੂੰ ਦਿਲੋਂ ਭੁਲਾ ਨਹੀਂ ਸਕਦੀ ਹੁੰਦੀ, ਚਾਹੇ ਉਹ ਦੂਰ ਬੈਠੇ ਹੋਣ, ਉਹ ਹਰ ਵਕਤ ਹੀ ਯਾਦ ਰੱਖਦੀ ਹੈਗੀ ਆਪਣੇ ਬੱਚਿਆਂ ਨੂੰ, ਜਦੋਂ ਕੋਈ ਚੀਜ਼ ਖਾਂਦੇ ਆ, ਪੀਂਦੇ ਆ, ਬਣਾਉਂਦੇ ਆ, ਲੈ ਕੇ ਆਉਂਦੇ ਹੈਗੇ। ਤੇ ਪਹਿਲਾਂ ਚਲੋ ਕੋਈ ਨਾ, ਹੁਣ ਮੈਂ ਬਣਾ ਲਾਂ ਆਹੋ ਆਪਣਾ ਦੁੱਧ, ਫੇਰ ਬਣਾਉਂਗੀ। ਪਹਿਲਾਂ ਆਪਾਂ ਪਹਿਲਾਂ ਮੈਂ ਮਾਂਜੂੰਗੀ ਭਾਂਡੇ, ਫੇਰ ਬਣਾਉਂਗੀ ਮੈਂ ਦੁੱਧ ਠੰਡਾ। ਜਸ਼ਨ ਠੰਡਾ ਠੰਡਾ ਦੁੱਧ ਪੀਂਦਾ ਹੁੰਦਾ ਹੈਗਾ। ਹਾਂਜੀ, ਆਪਣਾ ਡਰਾਈ ਫਰੂਟ ਵਾਲਾ ਦੁੱਧ ਬਣ ਕੇ ਤਿਆਰ ਹੋ ਗਿਆ। ਹਾਂ, ਥੋੜ੍ਹੀ ਜਿਹੀ ਮੈਂ ਖਸਖਸ ਵੀ ਪਾਈ ਸੀਗੀ ਇਹਦੇ 'ਚ ਤੇ ਉਹਦੇ ਨਾਲ ਇਹਦਾ ਟੇਸਟ ਜਿਹੜਾ ਹੋਰ ਵੱਧ ਜਾਂਦਾ ਹੈਗਾ। ਹੁਣ ਮੈਂ ਫੜਾ ਆਉਂਗੀ ਸਾਰਿਆਂ ਨੂੰ।